It's raining. ਅੱਜ ਬਾਰਿਸ਼ ਹੋ ਰਹੀ ਹੈ ਮੇਰੀ ਓਪੀਡੀ ਦੇ ਵਿੱਚ ਟਵਿਨਸ ਦੀ, ਯਾਨੀ ਕਿ ਜੋੜੇ ਬੱਚਿਆਂ ਦੀ। ਸਭ ਤੋਂ ਪਹਿਲਾ ਪੇਸ਼ੈਂਟ ਜਿਹਦਾ ਅਸੀਂ ਆਈਵੀਐਫ ਕੀਤਾ, ਡੇ ਪੰਜ ਬਲਾਸਟ ਟ੍ਰਾਂਸਫਰ ਕੀਤੇ ਤੇ ਅੱਜ ਉਹਦਾ ਟ੍ਰਾਂਸਫਰ ਤੋਂ ਬਾਅਦ ਇਲੈਵਨਥ ਡੇ ਹੈ। ਯੂਰਿਨ ਪ੍ਰੈਗਨੈਂਸੀ ਡਾਰਕ ਪੋਜ਼ਿਟਿਵ ਹੈ ਤੇ ਉਹਦੀ ਬੀਟਾ ਦੀ ਰਿਪੋਰਟ ਛੇ ਸੌ ਬੀਟਾ ਦਿਖਾ ਰਹੀ ਹੈ। ਆਬਵੀਅਸਲੀ ਇਹ ਟਵਿਨ ਬੀਟਾ ਰੇਟ ਹੈ। ਸੈਕਿੰਡ ਪੇਸ਼ੈਂਟ ਜੋ ਕਿ ਇਨਫਰਟੀਲਿਟੀ ਕਨਸੀਵਡ ਹੈ, ਉਹਦੇ ਮਲਟੀਪਲ ਐਗਸ ਬਣੇ ਤਾਂ ਉਹਨੂੰ ਟਵਿਨ ਪ੍ਰੈਗਨੈਂਸੀ ਹੈ। ਕਿਸ ਤਰ੍ਹਾਂ ਦੀ ਟਵਿਨ ਪ੍ਰੈਗਨੈਂਸੀ? ਡਾਇਐਮਨਿਓਟਿਕ ਡਾਈਕੋਰੀਓਨਿਕ, ਮਤਲਬ ਉਹ ਬੱਚੇ ਜਿਨ੍ਹਾਂ ਦੇ ਵਿੱਚ ਪਰਦਾ ਹੈ, ਜਿਹੜੇ ਦੋ ਐਗਸ ਤੋਂ ਬਣਦੇ ਨੇ ਤੇ ਯੂਜ਼ਲੀ ਇਹ ਬੱਚੇ ਇੱਕੋ ਜਿਹੇ ਨਹੀਂ ਦਿਖਦੇ। ਤੀਸਰੀ ਪ੍ਰੈਗਨੈਂਸੀ ਇੱਕ ਹੋਰ ਤਰ੍ਹਾਂ ਦੇ ਟਵਿਨਸ, ਮੋਨੋਕੋਰੀਓਨਿਕ ਮੋਨੋਐਮਨਿਓਟਿਕ, ਜੋ ਕਿ ਕੁਦਰਤ ਦਾ ਕਰਿਸ਼ਮਾ ਹੈ। ਇੱਕ ਬੇਬੀ ਹੁੰਦਾ ਹੈ ਜਿਹੜਾ ਡਿਵਾਈਡ ਹੋ ਕੇ ਦੋ ਬਣ ਜਾਂਦਾ ਹੈ ਤੇ ਇਹ ਬੱਚੇ ਯੂਜ਼ਲੀ ਇੱਕੋ ਜਿਹੇ ਦਿਸਦੇ ਹੈ। ਤੇ ਸਕੈਨਿੰਗ ਜਦੋਂ ਆਪਾਂ ਕਰਦੇ ਹਾਂ, ਆਪਾਂ ਕਿਵੇਂ ਡਿਫਰੈਂਸ਼ੀਏਟ ਕਰਦੇ ਹਾਂ? ਇਹਨਾਂ ਦੇ ਸੈਂਟਰ ਦੇ ਵਿੱਚ ਕੋਈ ਪਰਦਾ ਨਹੀਂ ਦਿਸਦਾ ਤੇ ਜਿਹੜੇ ਬੱਚੇ ਦੋ ਐਗਸ ਤੋਂ ਬਣਦੇ ਨੇ, ਉਹਨਾਂ ਦੇ ਵਿੱਚ ਇੱਕ ਬਹੁਤ ਸੋਹਣਾ ਪਰਦਾ ਦਿਸਦਾ ਹੈ। ਤੇ ਜਿਨ੍ਹਾਂ ਬੱਚਿਆਂ 'ਚ ਪਰਦਾ ਦਿਸਦਾ ਹੈ, ਡਾਇਮਨੋਟਿਕ ਡਾਈਕੋਰੀਓਨਿਕ ਨੇ, ਉਹਨਾਂ ਦਾ ਜਿਹੜਾ ਕੋਈ ਕੰਪਲਿਕੇਸ਼ਨ ਰੇਟ ਹੈ ਜਾਂ ਪ੍ਰੈਗਨੈਂਸੀ ਦੇ ਵਿੱਚ ਕੋਈ ਪ੍ਰੋਬਲਮ ਆਉਣ ਦੇ ਚਾਂਸਸ ਉਹਨਾਂ ਬੱਚਿਆਂ ਨਾਲੋਂ ਬਹੁਤ ਘੱਟ ਹੁੰਦੇ ਨੇ ਜਿਹੜੇ ਇੱਕੋ ਪਰਦੇ ਵਿੱਚ ਹੁੰਦੇ ਨੇ। ਜੇ ਤੁਸੀਂ ਟਵਿੰਸ ਦੇ ਪ੍ਰਤੀ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸਾਡੇ ਮੈਸੇਜ ਬਾਕਸ ਵਿੱਚ ਮੈਸੇਜ ਛੱਡ ਸਕਦੇ ਹੋ। Thank you.